ਵੀਰੇ, ਬਾਰਾਂ ਮਾਡਲ ਆਟੋਮੈਟਿਕ ਲੋਕਲ Chandigarh number ਦੀ ਕਾਰ ਸਿਰਫ ਛੇ ਲੱਖ ਨੱਬੇ ਹਜ਼ਾਰ ਦੀ।
ਹਾਂਜੀ ਹਾਂ। ਲੈ ਬਾਈ ਮਿੱਤਰੋ, ਆਵਾਜ਼ ਸਲੋ ਕਰ ਲਓ ਸਪੀਕਰ ਦੀ, ਕਿਤੇ ਰੇਟ ਸੁਣ ਕੇ ਤੁਹਾਡੇ ਗਵਾਂਢੀ ਨਾ ਭੱਜੇ ਆਉਣ ਬਈ, ਹਨਾ ਵੀ ਇਹੋ ਜਿਹੇ ਰੇਟ ਦਵਾਂਗੇ ਤੁਹਾਨੂੰ ਬਈ। ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਲੈ ਜਾਓ ਕਾਰਾਂ ਬਈ। ਜੀਐਮ ਆਟੋ ਸੇਲਸ ਤੇ ਆਇਆਂਗੇ, ਦੀਵਾਲੀ ਵਾਲੇ ਆਫਰ ਪੂਰੇ ਐਨ ਤੜਾ ਤੜ ਚੱਲ ਰਹੇ ਨੇ, ਘੱਟ ਰੇਟ 'ਚ ਕਾਰਾਂ ਮਿਲ ਰਹੀਆਂ ਨੇ। ਹੁਣ ਕਿਸੇ ਨੇ ਵੀ ਕੋਈ ਕਾਰ ਲੈਣੀ ਆ ਘੱਟ ਰੇਟ ਦੀ, ਵੱਧ ਰੇਟ ਦੀ, ਕੋਈ ਪੰਜਾਹ ਹਜ਼ਾਰ ਦੇ ਕੇ ਲੈਣੀ, ਕੋਈ ਲੱਖ ਦੇ ਕੇ ਲੈਣੀ ਆ, ਸਾਰੀਆਂ ਕਾਰਾਂ ਉਰੇ ਖੜੀਆਂ ਨੇ। ਕੋਈ ਲੱਖ ਵਾਲੀ ਕਾਰ ਲੈਣੀ, ਕੋਈ ਦਸ ਲੱਖ ਵਾਲੀ ਕਾਰ ਲੈਣੀ ਆ, ਉਹ ਵੀ ਉਰੇ ਖੜੀਆਂ ਨੇ। ਤੇ ਬਾਈ ਬਾਈ ਗੁਰਪ੍ਰੀਤ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਬਹੁਤ ਵਧੀਆ ਵੀਰੇ। ਰੇਟ ਵੀਰੇ ਜਾਇਜ਼ ਰਹਿਣਗੇ ਐਤਕੀ ਬਿਲਕੁਲ?
ਬਿਲਕੁਲ ਜਾਇਜ਼ ਰਹਿਣਗੇ ਜੀ।
ਠੀਕ ਹੈ।
ਤੁਸੀਂ ਵੀਡੀਓ ਜਿਹੜੀ ਬਣਾਈ ਲੌਂਗ ਵਿੱਚ ਤੁਸੀਂ ਸਾਰੇ ਸ਼ੋਅ ਹੋ ਹੀ ਜਾਣਾ।
ਹਾਂਜੀ ਹਾਂ, ਕੰਡੀਸ਼ਨ ਵਾਈਜ਼
ਕੰਡੀਸ਼ਨ ਵੀਰੇ ਮਿੰਟ ਕੰਡੀਸ਼ਨ ਮਿਲੇਗੀ, ਕੋਈ ਕਿਸੇ ਗੱਡੀ ਦਾ ਕੰਮ ਹੋਣਾ ਹੁੰਦਾ ਤੁਸੀਂ ਕਰਾ ਕੇ ਦੇ ਦਾਂਗੇ ਜੀ।
ਠੀਕ ਹੈ। ਹਾਂ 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 ਓਕੇ ਜੀ। ਤੇ ਪਹਿਲੀ ਕਾਰ ਪਹਿਲੀ ਕਾਰ ਆਪਣੇ ਲਵੇ ਆਈ ਟਵੰਟੀ, ਇਹਦੀ ਗੱਲ ਕਰ ਲੈ ਲੈ ਵੀ ਬਾਈ ਮਿੱਤਰੋ, ਘੱਟ ਰੇਟ ਦੀ ਆਈ ਟਵੰਟੀ ਕਾਰ ਲੈਣੀ ਹੈ ਤਾਂ ਆਹ ਕਾਰ ਲਿਆ ਸਕਦਾ।
ਆਈ ਟਵੰਟੀ
ਅੱਛਾ, ਮਾਡਲ ਕਿੰਨਾ ਵੀਰੇ ਕਾਰ ਦਾ?
ਇਹ ਦੋ ਹਜ਼ਾਰ ਗਿਆਰਾਂ ਰਜਿਸਟਰਡ ਬਾਰਾਂ ਮਾਡਲ ਕਾਰ ਹੈ ਵੀਰੇ, ਇਹ ਤੁਹਾਨੂੰ ਦੋ ਲੱਖ ਪੈਂਹਠ ਹਜ਼ਾਰ ਦੀ ਕਾਰ ਦੇ ਦਾਂਗੇ ਜੀ।
ਹਾਂਜੀ ਹਾਂ, ਦੋ ਲੱਖ ਪੈਂਹਠ ਹਜ਼ਾਰ ਰੁਪਈਆਂ ਦੇ ਵਿੱਚ। ਲਓ ਜੀ, ਵਰਨਾ ਕਾਰਾਂ ਦਊਂਗਾ ਹੁਣ। ਵਰਨਾ ਕਾਰਾਂ ਲਗਭਗ ਤਿੰਨ ਨੇ ਆਪਣੇ ਲਵੇ। ਆਹ ਦੇਖੋ, ਤਿੰਨੇ ਨਵੀਂ ਸ਼ੇਪ ਦੀਆਂ ਕਾਰਾਂ ਨੇ। ਤੇ ਆਹ ਕਾਰ ਕਿਹੜਾ ਮਾਡਲ ਕਾਰ ਆ ਵੀਰੇ?
ਤਿੰਨਾਂ 'ਚ ਆਪਸ਼ਨ ਹੈ ਮੈਨੂਅਲ ਦੀ, ਆਟੋਮੈਟਿਕ ਦੀ, ਬਲੈਕ ਔਰ ਵਾਈਟ ਦੇ ਕਲਰ ਦੀ।
ਸਾਰਾ ਕੁਝ ਖੜਾ ਹੈ।
ਹਾਂਜੀ,
ਅੱਛਾ, ਮਾਡਲ ਕਿਹੜਾ ਤੇ ਰੇਟ ਕਿੰਨਾ?
ਦੋ ਹਜ਼ਾਰ ਅਠਾਰਾਂ ਮਾਡਲ ਹੈ ਵੀਰੇ, ਆਟੋਮੈਟਿਕ ਦੇ ਵਿੱਚ ਸਨਰੂਫ ਵਾਲਾ ਵੇਰੀਐਂਟ ਹੈ, ਅਲਾਈ ਟਾਇਰ ਆਫਟਰ ਮਾਰਕੀਟ ਲੱਗੇ ਹੋਏ ਆ ਕਾਰ ਦੇ।
ਹਾਂਜੀ, ਓਕੇ, ਹਾਂ ਹਾਂ ਹਾਂ,
ਇਹ ਤੁਹਾਨੂੰ ਸਾਢੇ ਅੱਠ ਲੱਖ ਰੁਪਏ ਦੀ ਕਾਰ ਹੈ, ਔਨ ਟੇਬਲ ਰੇਟ ਥੋੜਾ ਬਹੁਤਾ ਹੋਰ ਕਰ ਦਾਂਗੇ ਜੀ।
ਠੀਕ ਆ। ਅਲਾਏ ਲੂਏ ਲੱਗੇ ਹੋਏ ਨੇ ਬਾਈ, ਸਨਰੂਫ ਹੈਗਾ ਕਾਰ 'ਚ, ਮਤਲਬ ਆਓ ਤੇ ਕਾਰ ਲੈ ਜਾਓ। ਤੇ ਆ ਆ ਗਈ, ਲਓ ਜੀ ਬਾਈ, ਇਹ ਵੀ ਤੋਹਫਾ ਕਾਰ ਆ ਗਈ।
ਬਿਲਕੁਲ।
ਇਹ ਕਿਹੜਾ ਮਾਡਲ ਹੈ ਵੀਰੇ?
ਦੋ ਹਜ਼ਾਰ ਬਾਈ ਮਾਡਲ ਕਾਰ ਹੈ ਵੀਰੇ, ਡੀਜ਼ਲ ਦੇ ਵਿੱਚ ਹੁਣ ਉੱਚਾ ਮਾਡਲ ਕਾਰ ਆਂਦੀ ਨਹੀਂ ਹੈਗੀ।
ਹਾਂਜੀ ਹਾਂਜੀ ਹਾਂ,
ਫਸਟ ਓਨਰ ਕਾਰ ਹੈ, ਚੰਡੀਗੜ੍ਹ ਨੰਬਰ ਹੈ, ਪੁਸ਼ ਬਟਨ ਸਟਾਰਟ ਹੈ, ਸਨਰੂਫ ਵਾਲਾ ਵੇਰੀਐਂਟ ਹੈ ਜੀ।
ਓਕੇ ਓਕੇ,
ਸਾਢੇ ਗਿਆਰਾਂ ਲੱਖ ਰੁਪਏ ਦੀ ਕਾਰ ਹੈ ਜੀ, ਔਨ ਟੇਬਲ ਥੋੜਾ ਬਹੁਤਾ ਹੋਰ ਰੇਟ ਅਸੀਂ ਕਰ ਦਾਂਗੇ।
ਗਿਆਰਾਂ ਪੰਜਾਹ 'ਚ ਮੌਕੇ ਤੇ ਵੀ ਕਰ ਲਾਂਗੇ, ਕੋਈ ਚੱਕਰ ਨਹੀਂ। ਤੁਸੀਂ ਆਓ ਸਹੀ ਤੇ ਕਾਰਾਂ ਤੁਹਾਨੂੰ ਦਵਾਂਗੇ ਐਨ ਪੂਰੀ ਵਧੀਆ। ਤੇ ਆ ਆ ਗਈ ਬਲੈਕ ਬਿਊਟੀ, ਕਾਲੇ ਰੰਗ ਦੀ। ਕੋਈ ਵਰਨਾ ਕਾਰ ਮੰਗਦਾ ਤਾਂ ਆਹ ਕਾਰ ਲੈ ਜਾ ਸਕਦੇ ਹੋ ਤੁਸੀਂ। ਸੱਠ ਸੱਠ ਨੰਬਰ ਆ, ਪੇਡ ਲੁਧਿਆਣੇ ਦਾ। ਕਿਹੜਾ ਮਾਡਲ ਕਾਰ ਹੈ ਵੀਰੇ?
ਇਹ ਵੀਰੇ ਦੋ ਹਜ਼ਾਰ ਚੌਦਾਂ ਮਾਡਲ ਕਾਰ ਹੈ, ਛੇ ਏਅਰ ਬੈਗ, ਮੈਨੂਅਲ ਦੇ ਵਿੱਚ, top end, push button start.
ਆਟੋ, okay, ਠੀਕ ਹੈ ਜੀ।
ਚਾਰ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਹੈ ਜੀ ਕਾਰ ਦੀ, ਔਨ ਟੇਬਲ ਰੇਟ ਆਪਾਂ ਹੋਰ ਕਰ ਦਾਂਗੇ ਜੀ।
ਚਾਰ ਲੱਖ ਨੱਬੇ ਦੇ ਵਿੱਚ, ਚਾਰ ਲੱਖ ਨੱਬੇ ਹਜ਼ਾਰ ਚ ਕਾਰ ਮਿਲ ਜਾਣੀ ਆ ਔਨ ਟੇਬਲ ਬਾਈ, ਤੁਹਾਡਾ ਰਿਗਾਰਡ ਵਧੀਆ ਕਰ ਦਾਂਗੇ ਤੁਸੀਂ। ਇੱਕ ਵਾਰ ਆਹ ਕਾਰ ਤੇ ਝਾਤੀ ਮਾਰ ਲਓ। ਇਹ ਕਾਰ ਹੈਗੀ ਆ ਇਨੋਵਾ ਕ੍ਰਿਸਟਾ, ਸਾਹੂਕਾਰ ਵਾਲੀ ਕਾਰ ਆ ਬਾਈ। ਜਿਹੜੇ ਬਾਈ ਮੇਰੇ ਮਿੱਤਰ ਹੈਗੇ ਨੇ ਬਿਜ਼ਨਸਮੈਨ ਬਾਈ, ਹਨਾ, ਲੰਮੇ ਰੂਟਾਂ ਤੇ ਜਾਣਾ ਹੁੰਦਾ ਵੀ ਅਸੀਂ ਯਾਰ ਥੱਕ ਜਾਂਦੇ ਦੂਜੀ ਕਾਰ ਦੇ ਵਿੱਚ, ਕਿਉਂਕਿ Fortuner ਵੱਧ ਥਕਾਨ ਦੀ ਗਈ।
ਬਿਲਕੁਲ, ਇਹਦਾ ਵੀਰੇ ਬਿਜ਼ਨਸ ਕਲਾਸ ਸੀਟਾਂ ਵਾਲੀ ਗੱਡੀ ਹੈ, ਵੀ ਵੇਰੀਐਂਟ ਹੈ, ਦੋ ਹਜ਼ਾਰ ਬਾਈ ਮਾਡਲ ਹੈ ਵੀਰੇ, ਪੰਜਾਬ ਨੰਬਰ
ਇਹ ਐਂਡ ਗੱਲਬਾਤ। ਕਿਹੜਾ ਮਾਡਲ ਕਾਰ ਹੈ? ਹਾਂਜੀ ਹਾਂ, ਠੀਕ ਹੈ।
ਬਾਈ ਮਾਡਲ ਹੈ ਵੀਰੇ, ਪੰਜਾਬ ਨੰਬਰ, ਕੈਪਟਨ ਸੀਟਾਂ ਵਾਲੀ ਹੈ।
ਪੈਸੇ? ਹਾਂ ਹਾਂ,
ਇਹ ਤੁਹਾਨੂੰ ਵੀਰੇ ਉੱਨੀ ਲੱਖ ਰੁਪਏ ਡਿਮਾਂਡ ਹੈ ਕਾਰ ਦੀ, ਔਨ ਟੇਬਲ ਰੇਟ ਕਰ ਦਾਂਗੇ ਸਾਢੇ ਕੁ ਅਠਾਰਾਂ ਲੱਖ ਦੇ ਲਾਗੇ ਤੱਕ ਕਰ ਦੇ ਦਾਂਗੇ।
ਹਾਂਜੀ ਹਾਂ, ਦੇ ਦਾਂਗੇ। ਲਓ ਇੱਕ ਤੋਹਫਾ ਹੋਰ ਬਾਈ, ਫੋਰ ਬਾਈ ਟੂ ਥਾਰ ਲੈਣੀ ਆ। ਆ ਆ ਵੀ ਆਪਣੀ ਆ ਵੀਰੇ ਨਾ?
ਬਿਲਕੁਲ ਬਿਲਕੁਲ ਵੀਰੇ, ਦੋ ਹਜ਼ਾਰ ਤੇਈ ਮਾਡਲ ਹੈ, manual four by two, Chandigarh number, single owner, black colour, hard top, ਬਾਰਾਂ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਕਾਰ ਹੈ ਜੀ, ਔਨ ਟੇਬਲ ਰੇਟ ਹੋਰ ਕਰ ਦਾਂਗੇ।
ਆ ਥਾਰ ਹੈ, ਥਾਰ ਫੋਰ ਬਾਈ ਟੂ ਤੇਈ model. ਠੀਕ ਹੈ, ਹਾਂਜੀ ਹਾਂ, ਠੀਕ ਹੈ। ਬਾਰਾਂ ਲੱਖ ਪੰਤਾਲੀ ਹਜ਼ਾਰ ਦਾ।
ਬਿਲਕੁਲ।
ਲੈ ਵੀ ਆਹ ਕਾਰ ਮਿਲ ਜਾਣੀ ਹੈ, ਲੈ ਜਾਓ ਬਾਈ, ਲੈ ਜਾਓ। ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋ ਤੇ ਕਾਰ ਹੈਗਾ ਪੂਰੀ ਵਧੀਆ ਥਾਰ ਫੋਰ ਬਾਈ ਟੂ, ਜਿਹੜੇ ਮੈਂ ਮਿੱਤਰ ਮੰਗਦੇ ਨੇ ਤਾਂ ਇਹ ਕਾਰ ਲਿਜਾ ਸਕਦੇ ਆ ਬਈ।
ਬਿਲਕੁਲ।
ਲਗਜ਼ਰੀ ਕਾਰ ਦੇ ਦੇ ਤੁਹਾਨੂੰ, ਰਾਹੁਲ ਆ ਜਾ। ਲਗਜ਼ਰੀ ਕਾਰ ਆਪਣੇ ਲਵੇ ਆਹ ਵਾਲੀ ਕਾਰ ਖੜੀ ਹੈ ਬਈ। ਮਾਡਲ ਕਾਰ ਦਾ ਵੀਰੇ?
ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ, Mercedes M L ਦੋ ਸੌ ਪੰਜਾਹ, ਸਨਰੂਫ ਵਾਲਾ ਵੇਰੀਐਂਟ ਜੀ।
ਚੌਦਾਂ ਐਮ ਐਲ ਦੋ ਸੌ ਪੰਜਾਹ, ਠੀਕ ਹੈ ਜੀ ਬਾਈ। ਤੇ ਕਾਰ ਦੇ ਪੈਸੇ ਜਾਇਜ਼ ਜਾਇਜ਼ ਬਿਲਕੁਲ।
ਚੰਡੀਗੜ੍ਹ ਦਾ paid number, single owner car ਹੀ ਨਹੀਂ ਵੀਰੇ ਮਿਲਦੀ ਇਹ।
ਹਾਂਜੀ ਹਾਂ
ਤੁਹਾਨੂੰ ਅਦਰ ਸਟੇਟ ਤੋਂ ਆ ਕੇ ਨੰਬਰ ਲੱਗਿਆ ਹੁੰਦਾ, ਲੇਕਿਨ ਇਹ ਸਿੰਗਲ ਓਨਰ ਕਾਰ ਹੈ ਚੰਡੀਗੜ੍ਹ ਦੀ।
ਹਾਂ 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 ਹਾਂ
ਤੇਰਾਂ ਲੱਖ ਪਝੱਤਰ ਹਜ਼ਾਰ ਦੀ ਕਾਰ ਹੈ, ਔਨ ਟੇਬਲ ਰੇਟ ਕਰ ਦਾਂਗੇ।
ਤੇਰਾਂ ਲੱਖ ਤੇ ਪਚੱਤਰ ਹਜ਼ਾਰ, ਮੌਕੇ ਤੇ ਮਾਨਤਾਨ ਕਰਾ ਦਾਂਗੇ ਬਾਈ ਤੁਹਾਡਾ।
ਬਿਲਕੁਲ ਜੀ।
ਲਓ ਜੀ ਬਾਈ, ਆ ਆ ਗਈ ਮਰਸੀਡੀਜ਼ ਕਾਰ ਆ ਗਈ ਆਪਣੇ ਲਵੇ। ਤੇ ਮਰਸੀਡੀਜ਼ ਕਿਹੜੀ ਹੈ ਵੀਰੇ?
ਇਹ ਹੈਗੇ Mercedes E ਦੋ ਸੌ ਪੰਜਾਹ, ਸਿੰਗਲ ਓਨਰ, H R ਪੇਡ ਨੰਬਰ ਨਾਲ ਹੈ ਜੀ।
E ਦੋ ਸੌ ਪੰਜਾਹ। ਹਾਂ ਹਾਂ ਓਕੇ
ਇਹ ਵੀ ਸਨਰੂਫ ਵਾਲਾ ਵੇਰੀਐਂਟ ਹੈ ਜੀ।
ਓਕੇ ਇੱਕੋ ਹੀ ਰੇਟ ਗਿਆਰਾਂ ਪੱਚੀ ਦੇ ਵਿੱਚ।
ਗਿਆਰਾਂ ਲੱਖ ਪੱਚੀ ਹਜ਼ਾਰ ਰੁਪਏ।
ਆ ਆਹ ਕਾਰ ਬਈ, ਸਾਰੀ ਮਾਰਕੀਟ ਤੇ ਗੇੜਾ ਦੇ ਆਓ ਬਈ ਹਨਾ, ਤੇ ਇਦਾਂ ਦੀ ਕਾਰ ਨਹੀਂ ਮਿਲਦੀ।
ਇਸ ਰੇਟ 'ਚ ਵੀ ਗੱਡੀ ਨਹੀਂ ਮਿਲਣੀ ਜੀ।
ਲੁੱਕ ਵਾਈਜ਼, ਕੰਡੀਸ਼ਨ ਵਾਈਜ਼ ਤੇ ਬਾਕੀ ਇਹ ਕਾਰ ਇਹ ਕਾਰ ਨਹੀਂ ਮਿਲਦੀ। ਤੇ ਰੇਟ ਵਾਈਜ਼ ਤਾਂ ਬਾਈ ਮਹਾ ਤੁਸੀਂ ਹੈਰਾਨ ਹੋ ਜਾਓਗੇ ਜਿਹੜਾ ਰੇਟ ਆਪਾਂ ਤੁਹਾਨੂੰ ਦੇ ਦਾਂਗੇ ਆਹ ਕਾਰ ਦਾ। ਇਹ ਹੈਗੀ ਆ A four.
Audi A four ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, single owner, paid number H R, N O C ਕਿਸੇ ਵੀ ਸਟੇਟ ਦੀ ਲੈਣੀ ਅਸੀਂ ਅਵੇਲੇਬਲ ਕਰਾ ਦਾਂਗੇ ਜੀ।
ਹਾਂ ਹਾਂ ਹਾਂਜੀ ਠੀਕ ਹੈ। ਹਾਂ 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 ਦੇ ਦੂੰਗੇ।
ਹਾਂਜੀ, ਤੇਰਾਂ ਲੱਖ ਨੱਬੇ ਹਜ਼ਾਰ ਰੁਪਏ ਵਿੱਚ।
ਪੈਸੇ ਕਾਰ ਦੇ? ਤੇਰਾਂ ਲੱਖ ਨੱਬੇ, ਸਤਾਰਾਂ ਮਾਡਲ, ਤੇਰਾਂ ਲੱਖ ਤੇ ਨੱਬੇ ਹਜ਼ਾਰ ਰੁਪਏ ਚ ਆਡੀ A four ਬਈ।
ਬਿਲਕੁਲ
ਤੇ ਆ ਆ ਗਈ ਲਈ Honda City ਛਪੰਜਾ ਛਪੰਜਾ।
ਪੈਟਰੋਲ ਦੇ ਵਿੱਚ ਹੈ ਜੀ, ਸਨਰੂਫ ਵਾਲਾ ਵੇਰੀਐਂਟ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ, ਸਵਾ ਛੇ ਲੱਖ ਰੁਪਏ ਦੀ ਕਾਰ ਹੈ।
ਹਾਂਜੀ ਠੀਕ ਹੈ ਜੀ। ਛੇ ਲੱਖ ਤੇ ਪੱਚੀ ਹਜ਼ਾਰ ਰੁਪਏ ਦੇ ਵਿੱਚ।
ਬਿਲਕੁਲ।
ਲਓ ਜੀ, ਥਾਰਾਂ ਦੇ ਸ਼ੌਕੀਨ ਹੋ ਤੁਸੀਂ ਤਾਂ ਦੋ ਥਾਰਾਂ ਖੜੀਆਂ ਨੇ ਆਪਣੇ, ਇੱਕ ਤੁਹਾਨੂੰ ਮੈਂ ਪਹਿਲਾਂ ਦਿਖਾਈ ਤੇ ਦੋ ਆਹ ਖੜੀਆਂ, ਤਿੰਨ ਥਾਰਾਂ। ਇਹ ਫੋਰ ਬਾਈ ਫੋਰ ਨੇ?
ਇਹ ਫੋਰ ਬਾਈ ਫੋਰ ਆਟੋਮੈਟਿਕ, ਇਹ ਫੋਰ ਬਾਈ ਫੋਰ ਮੈਨੂਅਲ ਦੇ ਵਿੱਚ।
ਹਾਂਜੀ, ਇਹ ਮੈਨੂਅਲ ਦੇ ਵਿੱਚ। ਲਓ, ਦੋਨੇ ਆਪਸ਼ਨਾਂ ਖੜੀਆਂ ਇਹ ਵੀ ਆਪਣੇ ਲਈ।
ਆਪਣੇ ਕੋਲ ਤਿੰਨੇ ਆਪਸ਼ਨ ਹੈ, ਫੋਰ ਬਾਈ ਟੂ ਵੀ ਹੈਗਾ, ਤੁਹਾਨੂੰ ਪਹਿਲਾਂ ਦਿਖਾਈ ਜਿਹੜੀ ਸਾਰੀ ਆਪਸ਼ਨ ਹੈ ਜੀ।
ਹਾਂ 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 ਇਹ ਕਿਹੜਾ ਮਾਡਲ ਹੈ ਵੀਰੇ?
ਇਹ ਵੀਰੇ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਅਲਾਈ ਟਾਇਰ ਐਕਸਟਰਾ ਲੱਗੇ ਹੋਏ ਜੀ, ਐਕਸੈਸਰੀ ਬਹੁਤ ਲੱਗੀ ਹੋਈ ਹੈ ਕਾਰ ਤੇ।
ਹਾਂਜੀ ਹਾਂ ਠੀਕ ਹੈ। ਲੋਕਲ ਨੰਬਰ ਦੀ ਕਾਰ ਨਾਲੇ। ਪੈਸੇ ਕਰ ਦੇ?
ਬਿਲਕੁਲ ਜੀ, ਸਿੰਗਲ ਓਨਰ, ਬਾਰਾਂ ਲੱਖ ਨੱਬੇ ਹਜ਼ਾਰ ਦੀ ਆਸਕਿੰਗ ਪ੍ਰਾਈਸ ਹੈ ਜੀ, ਔਨ ਟੇਬਲ ਰੇਟ ਹੋ ਜਾਏਗਾ ਜੀ।
ਆਹਾ
ਇਹ ਵੀਰੇ ਦੋ ਹਜ਼ਾਰ ਇੱਕੀ ਰਜਿਸਟਰਡ ਬਾਈ ਮੈਨੂਅਲ ਫੋਰ ਬਾਈ ਫੋਰ, ਇਹ ਵੀ ਤੁਹਾਨੂੰ ਬਾਰਾਂ ਲੱਖ ਪੈਂਤੀ ਚਾਲੀ ਹਜ਼ਾਰ ਦੀ ਕਾਰ ਦੇ।
ਹਾਂ ਹਾਂ ਠੀਕ ਹੈ ਜੀ। ਬਾਰਾਂ ਲੱਖ ਤੇ ਪੈਂਤੀ ਚਾਲੀ ਹਜ਼ਾਰ ਰੁਪਈਆਂ ਦੇ ਵਿੱਚ ਕਾਰ ਮਿਲ ਜਾਣੀ ਹੈ ਬਈ। ਮੌਕੇ ਤੇ ਮਾਨਤਾਨ ਕਰ ਦਾਂਗੇ ਤੁਹਾਡਾ, ਕੋਈ ਦਿੱਕਤ ਨਾ ਮੰਨੋ ਤੁਸੀਂ। ਆ ਲਓ Fortuner ਕਾਰ, ਜੇ ਕੋਈ ਚਾਹੁੰਦਾ ਵੀ ਯਾਰ Fortuner ਕਾਰ ਲੈ ਲਈਏ, ਰੇਟ ਹੋਵੇ ਉਹ ਵੀ ਜਿਹੜਾ ਕਿਤੋਂ ਨਾ ਮਿਲ ਜੇ। ਆਹ ਇਹ ਕਿਹੜਾ ਮਾਡਲ ਦੇ ਪੈਸੇ ਕਿੰਨੇ?
ਵੀਰੇ ਬਾਰਾਂ ਮਾਡਲ ਆਟੋਮੈਟਿਕ ਲੋਕਲ Chandigarh number ਦੀ ਕਾਰ ਸਿਰਫ ਛੇ ਲੱਖ ਨੱਬੇ ਹਜ਼ਾਰ ਦੀ,
ਹਾਂਜੀ ਹਾਂ, ਛੇ ਛੇ ਨੱਬੇ ਦਾ ਮਾਡਲ
ਛੇ ਲੱਖ ਨੱਬੇ ਹਜ਼ਾਰ, ਆਟੋਮੈਟਿਕ ਬਾਰਾਂ।
ਬਾਰਾਂ, ਨਵੀਂ ਸ਼ੇਪ, ਚੰਡੀਗੜ੍ਹ ਨੰਬਰ ਦੀ ਕਾਰ ਤੇ ਛੇ ਲੱਖ ਨੱਬੇ ਹਜ਼ਾਰ ਦੀ Fortuner ਬਈ।
ਹਾਂਜੀ ਬਿਲ ਦੇਖੋ ਜੀ ਤੁਹਾਡੇ ਸਾਹਮਣੇ, ਉਹ ਵੀ ਆਟੋਮੈਟਿਕ।
ਕੋਈ ਦੇ ਕੇ ਦਿਖਾ ਦੇ, ਉਹ ਵੀ ਆਟੋਮੈਟਿਕ ਬਈ। ਤੇ ਆ ਇਹ ਸੈਂਟਰ ਵੀ ਆਪਣੀ ਆ।
ਹਾਂਜੀ ਵੀਰੇ,
ਇਹ ਕਿਹੜਾ ਮਾਡਲ, ਪੈਸੇ ਕਿੰਨੇ?
ਇਹ ਦੋ ਹਜ਼ਾਰ ਅੱਠ ਮਾਡਲ ਹੈ ਵੀਰੇ,
ਅੱਠ ਮਾਡਲ। ਅੱਛਾ, ਪੈਸੇ ਕਾਰ ਦੇ?
ਸਵਾ ਕੁ ਲੱਖ ਰੁਪਏ ਦੀ ਜੀ।
ਸਵਾ ਲੱਖ ਰੁਪਈਆਂ ਦੇ ਵਿੱਚ ਬਈ। ਠੀਕ ਹੈ।
ਹਾਂਜੀ,
ਇਹ ਕਾਰ ਆ ਜਾ ਸਕਾਰਪੀਓ ਕਾਰ ਬਈ, ਸਕਾਰਪੀਓ ਕਾਰ ਮਚਾਉਂਦੀ ਹਾਹਾਕਾਰ ਬਈ।
ਸਕਾਰਪੀਓ ਪੀ ਬੀ ਪੈਂਹਠ,
ਆ ਲਓ,
ਸਕੋਰਪੀਓ ਪੀ ਬੀ ਪੈਂਹਠ, ਦੋ ਹਜ਼ਾਰ ਸਤਾਰਾਂ, ਰਜਿਸਟਰਡ ਅਠਾਰਾਂ, ਮੋਹਾਲੀ ਦਾ ਨੰਬਰ ਹੈ, ਕੈਪਟਨ ਸੀਟਾਂ ਵਾਲੀ ਕਾਰ ਹੈ।
ਹਾਂਜੀ ਹਾਂ ਹਾਂਜੀ ਹਾਂ ਪੈਸੇ?
ਬਾਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰੇ।
ਬਾਰਾਂ ਲੱਖ ਰੁਪਈਆਂ ਦੇ ਵਿੱਚ। ਵਾਹ ਜੀ, ਬਾਰਾਂ ਲੱਖ ਰੁਪਈਆਂ ਦੇ ਵਿੱਚ। ਲਓ ਜੀ, ਬਲੈਰੋ ਕਾਰ ਮੰਗਦੇ ਹੋ ਬਾਈ, ਸਾਰੇ ਸਾਰੀਆਂ ਕਾਰਾਂ ਖੜੀਆਂ ਨੇ, ਤੁਸੀਂ ਇੱਕ ਵਾਰ ਗੇੜਾ ਮਾਰ ਲਓ। ਗੇੜਾ ਮਾਰ ਕੇ ਮੈਂ ਮੈਨੂੰ ਨਹੀਂ ਲੱਗਦਾ ਵੀ ਹਨਾ ਤੁਸੀਂ ਕਹੋਗੇ ਯਾਰ ਵੀ ਹਨਾ ਕੋਈ ਕਾਰ ਹੈ ਨਹੀਂ ਸਾਡੇ ਮਤਲਬ ਦੀ,
ਤਕਰੀਬਨ ਜੇ ਕੋਈ ਨਹੀਂ ਹੁੰਦੀ, ਅਵੇਲੇਬਲ ਕਰ ਦਿੰਦੇ ਆ।
ਉਹ ਹੋ ਹੀ ਜਾਂਦੀ ਆ ਇਹ।
ਇਹ ਵੀਰੇ ਦੋ ਹਜ਼ਾਰ ਸੋਲਾਂ ਮਾਡਲ ਗੱਡੀ ਹੈ, Z L X top, Chandigarh ਦਾ ਪੇਡ ਨੰਬਰ ਨਾਲ ਹੈ, ਆਫ ਰੋਡਿੰਗ ਰਿਮ ਪੰਜੋ ਪੰਜੋ ਟਾਇਰ ਨਵੇਂ।
ਹਾਂਜੀ ਹਾਂ ਹਾਂਜੀ ਪੈਸੇ? ਹਾਂਜੀ ਹਾਂ ਠੀਕ ਹੈ।
ਇਹਨੂੰ ਪੰਜ ਲੱਖ ਸੱਠ ਹਜ਼ਾਰ ਰੁਪਏ ਦੀ ਕਰ ਦੇ ਦਾਂਗੇ।
ਪੰਜ ਲੱਖ ਸੱਠ ਹਜ਼ਾਰ ਰੁਪਈਆਂ ਦੇ ਵਿੱਚ। ਲੈ ਵੀ ਆ ਆ ਗਏ ਬਾਈ, ਅਗਲੀ ਆ ਗਈ ਮਰਸਡੀ ਕਾਰ ਆਪਣੇ ਲਈ। ਇਹ ਕਿਹੜੀ ਕਾਰ ਹੈ ਵੀਰੇ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ ਗੱਡੀ, ਚੰਡੀਗੜ੍ਹ ਨੰਬਰ ਹੈ ਜੀ, E ਦੋ ਸੌ ਪੰਜਾਹ।
ਹਾਂਜੀ ਹਾਂ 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 E ਦੋ ਸੌ ਪੰਜਾਹ।
ਹਾਂਜੀ, ਇਹ ਤੁਹਾਨੂੰ ਸਾਢੇ ਛੇ ਲੱਖ ਦੀ ਕਰ ਦੇ ਦਾਂਗੇ,
ਪੈਸੇ? ਛੇ ਲੱਖ ਤੇ ਪੰਜਾਹ ਹਜ਼ਾਰ ਰੁਪਈਆਂ ਦੇ ਵਿੱਚ ਬਾਈ। ਆ ਆ ਕਾਰ ਵੇਚਣੀ ਆ ਵੀ ਆ?
ਵੇਚ ਦਾਂਗੇ ਭਾਈ ਆ ਵੀ।
ਇਹ ਸਕੋਡਾ ਦੀ ਕਿਹੜੀ ਆ?
ਇਹ ਹੈਗੀ ਹੈ ਵੀਰੇ ਦੋ ਹਜ਼ਾਰ ਦਸ ਮਾਡਲ ਕਾਰ ਹੈ, ਸਕੋਡਾ ਓਕਟਾਵੀਆ।
ਸਕੋਡਾ ਓਕਟਾਵੀਆ।
ਕਿਸੇ ਟਾਈਮ ਕਾਰ ਮਿਲਦੀ ਨਹੀਂ ਸੀ ਇਹ।
ਹਾਂ, ਐਤਕੀ ਮਿਲਦੀ ਹੁਣ ਵੀ ਨਹੀਂ ਮਿਲਦੀ।
ਇਸ ਰੇਟ 'ਚ ਹੁਣ ਵੀ ਨਹੀਂ ਮਿਲੂਗੀ ਜੀ
ਹਾਂ, ਇਸ ਰੇਟ 'ਚ ਹੁਣ ਵੀ ਨਹੀਂ ਮਿਲਦੀ। ਅੱਛਾ, ਕਿੰਨੇ ਪੈਸੇ ਦੀ ਕਾਰ ਹੈ?
ਬਾਈ। ਇੱਕ ਲੱਖ ਪੈਂਹਠ ਹਜ਼ਾਰ ਦੀ ਕਾਰ ਦੇ, ਡੀਜ਼ਲ ਦੇ ਵਿੱਚ ਦਸ ਮਾਡਲ।
ਇੱਕ ਲੱਖ ਪੈਂਹਠ ਹਜ਼ਾਰ ਦੀ ਓਕਟਾਵੀਆ ਡੀਜ਼ਲ ਦੀ, ਦਸ ਮਾਡਲ ਹੈ ਜੀ, ਚੱਕ ਲਓ ਬਾਈ।
ਹਾਂਜੀ,
ਤੇ ਆਹ ਬਰੇਜ਼ਾ ਕਾਰ ਖੜੀ, ਕਿਹੜਾ ਮਾਡਲ ਕਾਰ ਹੈ ਇਹ?
ਬਰੇਜਾ ਵੀਰੇ ਮੋਹਾਲੀ ਨੰਬਰ ਗੱਡੀ ਹੈ, ਅਲਾਈ ਟਾਇਰ ਐਕਸਟਰਾ ਲੱਗੇ ਹੋਏ ਆ ਕਾਰ, ਡੀਜ਼ਲ ਦੇ ਵਿੱਚ V D I, ਦੋ ਹਜ਼ਾਰ ਸੋਲਾਂ, ਰਜਿਸਟਰਡ ਸਤਾਰਾਂ, ਪੰਜ ਲੱਖ ਪਝੱਤਰ ਹਜ਼ਾਰ ਦੀ ਕਾਰ ਹੈ ਜੀ।
ਹਾਂਜੀ ਹਾਂ ਠੀਕ ਹੈ। ਹਾਂ ਹਾਂ ਪੈਸੇ? ਪੰਜ ਪਝੱਤਰ ਦੇ ਵਿੱਚ।
ਔਨ ਟੇਬਲ ਵੀਰੇ ਤੁਹਾਡਾ ਮਾਣ ਕਰ ਦਾਂਗੇ।
ਠੀਕ ਹੈ ਜੀ ਬਾਈ। ਆਹ ਛੋਟੇ ਰੇਟ ਦੀ, ਇਹ ਛੋਟੇ ਰੇਟ ਦੀ ਕਾਰ ਹੈ ਮਾਡਲ?
ਹਾਂਜੀ ਹਾਂਜੀ ਬਾਈ ਜੀ। ਦੋ ਹਜ਼ਾਰ ਤੇਰਾਂ, ਰਜਿਸਟਰਡ ਚੌਦਾਂ, ਆਰਟੀਗਾ V D I, alloy tyre extra ਲੱਗੇ ਹੋਏ, ਡੀਜ਼ਲ ਦੇ ਵਿੱਚ ਕਾਰ ਹੈ ਜੀ।
ਹਾਂਜੀ ਹੂੰ ਹੂੰ ਪੈਸੇ?
ਇਹ ਤੁਹਾਨੂੰ ਤਿੰਨ ਲੱਖ, ਦੋ ਲੱਖ ਨੱਬੇ ਪਚਾਨਵੇਂ ਹਜ਼ਾਰ ਦੀ ਕਾਰ ਦੇ ਦਾਂਗੇ।
ਦੋ ਲੱਖ ਨੱਬੇ ਪਚਾਨਵੇਂ ਹਜ਼ਾਰ ਰੁਪਈਆਂ ਦੇ ਵਿੱਚ। ਲਓ ਜੀ, ਆ ਇਹ ਕਿਹੜਾ ਮਾਡਲ ਹੈ?
ਜੈਨ ਸਟਿਲੋ ਦੋ ਹਜ਼ਾਰ ਨੌ ਮਾਡਲ V X I, ਇੱਕ ਲੱਖ ਪੰਦਰਾਂ ਹਜ਼ਾਰ ਦੀ ਕਾਰ ਮਿਲ
ਹਾਂ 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 ਲਓ ਜੀ, ਸਿਰਫ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆਂ ਦੇ ਵਿੱਚ ਆਹ ਵਾਲੀ ਕਾਰ ਵੀ, ਜੇ ਸਿੱਖਾਂ ਸੁਕਾਉਣ ਨੂੰ ਲੈਣੀ, ਅੱਗੇ ਸਰਦੀਆਂ ਆ ਰਹੀਆਂ ਨੇ, ਲੋਕਲ ਨੰਬਰ ਦੀ ਕਾਰ, ਇਹ ਕਾਰ ਲਿਜਾ ਸਕਦੇ ਤੁਸੀਂ। ਇਹ ਡਸਟਰ ਵੀਰੇ ਕਿਹੜਾ ਮਾਡਲ ਹੈ?
ਬਿਲਕੁਲ। ਡਸਟਰ ਵੀਰੇ ਦੋ ਹਜ਼ਾਰ ਬਾਰਾਂ, ਰਜਿਸਟਰਡ ਤੇਰਾਂ, ਮੋਹਾਲੀ ਨੰਬਰ, ਸਿੰਗਲ ਓਨਰ, ਦੋ ਲੱਖ ਪੈਂਹਠ ਹਜ਼ਾਰ।
ਪੈਸੇ? ਦੋ ਪੈਂਹਠ ਦੇ ਵਿੱਚ। ਆਹ ਮਾਡਲ?
ਇਹ ਹੈਗੀ ਹੈ ਜੀ ਐਸ ਕ੍ਰਾਸ ਦੋ ਹਜ਼ਾਰ ਅਠਾਰਾਂ, top end variant, push button start ਹੈ, ਹਾਈਬ੍ਰਿਡ, ਤੇਈ ਤੋਂ ਪੱਚੀ ਕਿਲੋਮੀਟਰ ਪਰ ਲੀਟਰ ਦੀ ਐਵਰੇਜ ਹੈ ਕਾਰ ਦੀ।
ਹੂੰ ਹਾਂਜੀ ਅੱਛਾ, ਪੈਸੇ?
ਹਾਂਜੀ, ਸਾਢੇ ਛੇ ਲੱਖ ਰੁਪਏ ਹੁਣ।
ਛੇ ਲੱਖ ਪੰਜਾਹ ਹਜ਼ਾਰ ਰੁਪਇਆ ਬਾਈ। ਇਹ ਐਸ ਕ੍ਰੋਸ?
ਐਸ ਕ੍ਰਾਸ ਦੋ ਹਜ਼ਾਰ ਗਿਆਰਾਂ ਮਾਡਲ, ਇਹ ਤੁਹਾਨੂੰ ਇੱਕ ਲੱਖ ਨੱਬੇ ਹਜ਼ਾਰ ਦੀ ਗੱਡੀ
ਹਾਂਜੀ, ਇੱਕ ਲੱਖ ਨੱਬੇ ਹਜ਼ਾਰ ਰੁਪਈਆਂ ਦੇ ਵਿੱਚ। ਆ ਜਾਓ, ਤੇ ਤੁਹਾਨੂੰ ਦੋ ਤਿੰਨ ਕਾਰਾਂ ਹੋਰ ਦੇ ਦੀ ਬਹੁਤ ਨੇ।
ਦਿਖਾ ਦਿਓ ਜੀ ਖੜੀਆਂ ਸਾਰੀਆਂ।
ਓਕੇ ਓਕੇ ਬਾਈ। ਤੇ ਆ ਆ ਗਈ ਅਗਲੀ ਕਾਰ ਆਪਣੇ ਲਈ Fortuner ਕਾਰ ਬਾਈ। ਇਹ ਜ਼ੀਰੋ ਜ਼ੀਰੋ ਬਾਈ ਨੰਬਰ, ਇਹ ਮਾਡਲ ਤੇ ਰੇਟ ਵੀਰੇ?
ਇਹ ਵੀਰੇ ਦੋ ਹਜ਼ਾਰ ਤੇਰਾਂ ਮਾਡਲ ਹੈ, ਮੈਨੂਅਲ, ਪੇਡ ਨੰਬਰ, ਚਾਰੋਂ ਟਾਇਰ ਕਾਰ ਦੇ ਨਵੇਂ, ਫੋਰ ਬਾਈ ਟੂ, ਸਵਾ ਨੌ ਲੱਖ ਰੁਪਏ ਦੀ ਕਾਰ ਮਿਲ ਜੂਗੀ।
ਹਾਂਜੀ ਹਾਂ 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 ਠੀਕ ਹੈ। ਓਕੇ, ਨੌ ਲੱਖ ਤੇ ਪੱਚੀ ਹਜ਼ਾਰ ਰੁਪਈਆਂ ਦੇ ਵਿੱਚ ਬਈ।
ਪੱਚੀ ਹਜ਼ਾਰ।
ਆ ਜਾਓ ਬਾਈ। ਤੇ ਆ ਆ ਗਈ ਡਿਜ਼ਾਇਰ ਕਾਰ, ਵੈਰਾਈਟੀ ਸਾਰੀ ਖੜੀ ਆ ਆਪਣੇ ਲੋ ਬਈ, ਹਨਾ?
ਹਾਂਜੀ ਬਾਈ ਜੀ।
ਆ ਆ ਡਿਜ਼ਾਇਰ ਆ ਗਈ, ਡਿਜ਼ਾਇਰ ਆ ਗਈ। ਇਹ ਮਾਡਲ ਕਿੰਨਾ ਵੀਰੇ ਦਾ?
ਇਹ ਪੰਦਰਾਂ ਮਾਡਲ ਹੈ ਵੀਰੇ, ਇਹ ਚੌਦਾਂ ਮਾਡਲ ਹੈ।
ਹਾਂਜੀ ਹਾਂ, ਜ਼ੈਡ ਡੀ I ਹੈ।
ਇਹ V D I ਹੈ, ਇਹ Z D I ਹੈ।
ਇਹਦੇ ਪੈਸੇ ਤੇ ਇਹਦੇ ਪੈਸੇ
ਦੋਨੋਂ ਚੰਡੀਗੜ੍ਹ ਨੰਬਰ ਹੈ, ਪੇਡ ਨੰਬਰ ਹੈ, ਨਾਰਮਲ ਨੰਬਰ ਹੈ।
ਹਾਂ ਹਾਂ
ਇਹ ਤੁਹਾਨੂੰ ਮਿਲੂਗੀ ਚਾਰ ਲੱਖ ਪੱਚੀ ਹਜ਼ਾਰ ਦੀ, ਮੌਕੇ ਤੇ ਥੋੜਾ ਬਹੁਤਾ ਕਰ ਦਾਂਗੇ, ਸਾਢੇ ਚਾਰ ਲੱਖ ਰੁਪਏ।
ਹਾਂਜੀ। ਇਹ ਸਾਢੇ ਚਾਰ ਲੱਖ ਰੁਪਏ ਦੇ ਵਿੱਚ ਬਈ। ਠੀਕ ਹੈ ਜੀ, ਆ ਜਾਓ। ਆ ਨਵੀਂ ਸ਼ੇਪ ਦੀ swift ਹੈ ਇਹ।
ਹਾਂਜੀ ਵੀਰੇ, swift ਦੋ ਹਜ਼ਾਰ ਇੱਕੀ ਦਸੰਬਰ ਦੀ ਕਾਰ ਹੈ ਜੀ, ਪੈਟਰੋਲ ਦੇ ਵਿੱਚ, V X I, first owner, alloy tyre extra, leather seat cover ਨਵੇਂ ਪਏ ਹੋਏ ਕਾਰ ਨੂੰ।
ਇਹ ਕਿਹੜਾ ਮਾਡਲ ਵੀਰੇ? ਪੈਟਰੋਲ, ਪੈਸੇ? ਹਾਂ ਹਾਂ, ਠੀਕ ਹੈ ਜੀ।
ਪੰਜ ਲੱਖ ਪਝੱਤਰ ਹਜ਼ਾਰ ਦੀ ਕਾਰ ਮਿਲੂਗੀ ਜੀ।
ਪੰਜ ਲੱਖ ਤੇ ਪਚੱਤਰ ਹਜ਼ਾਰ ਰੁਪਏ। ਆ ਬਲੈਰੋ ਮਾਡਲ ਕਿੰਨਾ ਵੀਰੇ?
ਬਲੈਰੋ ਦਾ ਵੀਰੇ ਆਪਣੇ ਕਿਸੇ ਭਰਾ ਦੀ ਆਈ ਵੀ ਸੈੱਟ ਕਰਾ ਕੇ।
ਠੀਕ ਹੈ ਜੀ ਬਾਈ। ਤੇ ਅਗਲੀ ਆ ਆ ਗਈ।
ਏਟੀਓਸ ਵੀਰੇ, ਦੋ ਹਜ਼ਾਰ ਪੰਦਰਾਂ ਮਾਡਲ, ਮੋਹਾਲੀ ਨੰਬਰ, ਸਿੰਗਲ ਓਨਰ, ਫੁੱਲ ਇੰਸ਼ੋਰੈਂਸ, ਚਾਰੇ ਟਾਇਰ ਨਵੇਂ ਕਾਰ ਦੇ।
ਹਾਂਜੀ ਹਾਂਜੀ, ਠੀਕ ਹੈ। ਹਾਂ ਹਾਂ,
ਸਿਰਫ ਗੱਡੀ ਮਿਲੂਗੀ ਤੁਹਾਨੂੰ ਤਿੰਨ ਲੱਖ ਪੰਤਾਲੀ ਹਜ਼ਾਰ ਦੇ ਵਿੱਚ।
ਤਿੰਨ ਪੰਤਾਲੀ ਦੇ ਵਿੱਚ ਬਈ। ਆ ਆ ਗਈ ਆਪਣੀ ਟਰੈਨੋ।
ਟਰੈਨੋ ਦੋ ਹਜ਼ਾਰ ਚੌਦਾਂ ਮਾਡਲ ਵੀਰੇ, ਡੀਜ਼ਲ ਦੇ ਵਿੱਚ ਹੈ, ਚੰਡੀਗੜ੍ਹ ਦਾ ਨੰਬਰ ਹੈ।
ਹਾਂਜੀ ਹਾਂ,
ਤੁਹਾਨੂੰ ਸਵਾ ਕੁ ਤਿੰਨ ਤੋਂ ਸਾਢੇ ਤਿੰਨ ਦੇ ਵਿੱਚ ਕਾਰ ਦੇ ਦਾਂਗੇ ਜੀ।
ਸਵਾ ਤਿੰਨ ਸਾਢੇ ਤਿੰਨ ਦੇ ਵਿੱਚ। ਲਓ ਜੀ, ਕ੍ਰਿਸਟਾ ਕਾਰ ਆ ਗਈ, ਆ ਆ ਗਈ।
ਇਨੋਵਾ ਕ੍ਰਿਸਟਾ ਦੋ ਹਜ਼ਾਰ ਸੋਲਾਂ, ਮੈਨੂਅਲ, ਜੀ ਫੋਰ ਮਾਡਲ ਹੈ ਜੀ, ਕੈਪਟਨ ਸੀਟ ਵਾਲੀ ਹੈ।
ਹਾਂਜੀ ਹਾਂ ਹਾਂ ਹਾਂ,
ਇਹ ਤੁਹਾਨੂੰ ਗੱਡੀ ਮਿਲ ਜੇਗੀ ਸਵਾ ਨੌ ਤੋਂ ਸਾਢੇ ਨੌ ਦੇ।
ਸਵਾ ਨੌ ਤੋਂ ਸਾਢੇ ਨੌ ਲੱਖ ਰੁਪਏ ਦੇ ਵਿੱਚ ਵਿੱਚ ਕਾਰ ਮਿਲ ਜਾਣੀ ਆ ਇਨੋਵਾ ਕ੍ਰਿਸਟਾ ਬਈ।
ਕ੍ਰਿਸਟਾ।
ਇਹ ਹੋਂਡਾ ਸਿਟੀ ਮਾਡਲ ਵੀਰੇ?
ਇਹ ਵੀਰੇ ਐਸ ਵੀ ਮਾਡਲ ਦੋ ਹਜ਼ਾਰ ਸੋਲਾਂ, ਪੈਟਰੋਲ ਪਲੱਸ ਸੀ ਐਨ ਜੀ, ਚਾਰ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਹੈ, ਔਨ ਟੇਬਲ ਰੇਟ ਹੋ ਜਾਏਗਾ।
ਹਾਂਜੀ ਹਾਂ ਹਾਂਜੀ ਹਾਂ, ਠੀਕ ਆ। ਲੈ ਬਈ ਮਿੱਤਰੋ, ਇਹ ਸੀਗੇ ਕਾਰਾਂ ਅੱਜ ਦੀ ਆਪਣੀ। ਅਗਰ ਕਿਸੇ ਨੇ ਕੋਈ ਕਾਰ ਲੈਣੀ ਆ, ਹੋਰ ਵੀ ਬਹੁਤ ਕਾਰਾਂ ਖੜੀਆਂ ਨੇ ਵੀ ਇੰਨੀ ਆਪਾਂ ਇੱਕ ਕੈਮਰੇ 'ਚ ਨਹੀਂ ਦਿਖਾ ਸਕਦੇ, ਠੀਕ ਆ।
ਬਿਲਕੁਲ ਸਹੀ।
ਉਹਦੇ ਵਾਸਤੇ ਤੁਸੀਂ ਪੇਜ ਫੋਲੋ ਕਰ ਲਿਓ, ਤੁਹਾਨੂੰ ਲਵੇ ਅਪਡੇਟ ਆਉਂਦੀ ਰਹੂਗੀ। ਤੇ ਬਾਕੀ ਫੋਨ ਕਰਕੇ ਬਈ ਹੈ ਨਾ ਬਾਈ ਹੋਰਾਂ ਤੋਂ ਫੋਟੋ ਮੰਗਾ ਲਓ ਜੋ ਵੀ ਕਾਰ ਦੀ ਨੀਡ ਆ।
ਦੋ ਨਵੀਆਂ ਕਾਰਾਂ ਆ ਰਹੀਆਂ ਸਾਡੇ ਕੋਲ। ਬਾਈ ਮਾਡਲ Fortuner ਆ ਰਹੀ ਹੈ, ਆਟੋਮੈਟਿਕ ਦੇ ਵਿੱਚ ਹੈ, ਸਿੰਗਲ ਓਨਰ ਕਾਰ ਹੈ, ਚੰਡੀਗੜ੍ਹ ਪੇਡ ਨੰਬਰ ਲੱਗਿਆ ਹੋਇਆ, ਬਿਲਕੁਲ ਸਾਰੀ ਓਰੀਜਨਲ ਗੱਡੀ।
ਹਾਂ ਹਾਂ, ਓਕੇ, ਠੀਕ ਹੈ, ਓਕੇ, ਹਾਂ ਹਾਂ,
ਸਿਰਫ ਤੁਹਾਨੂੰ ਗੱਡੀ ਮਿਲੂਗੀ ਬੱਤੀ ਲੱਖ ਸੱਤਰ ਹਜ਼ਾਰ ਦੀ।
ਬੱਤੀ ਲੱਖ ਸੱਤਰ ਹਜ਼ਾਰ ਰੁਪਏ ਦੀ।
ਉਹ ਕੱਲ ਗੱਡੀ ਆ ਜਾਏਗੀ।
ਠੀਕ ਹੈ ਜੀ। ਤੇ ਬਾਈ ਨੰਬਰ ਸਕਰੀਨ ਤੇ ਪਾਤਾ, ਕਾਲ ਕਰ ਲਿਓ। ਸਤਿ ਸ਼੍ਰੀ ਅਕਾਲ ਜੀ ਬਾਈ।